ਹੁੰਦੀ ਹੈ, ਕਦੇ ਆਪਦੇ ਵਾਲ ਜੇ ਖੰਡਾ ਕੇ ਖੇਡਣ ਜੇ ਲੱਗ ਜਾਂਦੀ ਹੈ, ਕਿਵੇਂ ਕੋਈ ਬੋਲ ਕਬੋਲ ਬੋਲਦਾ ਤੇ ਅਖੀਰ ਨੂੰ ਉਹ ਸ਼ਾਂਤ ਹੋ ਜਾਂਦੇ ਨੇ। ਇਹ ਭੂਤ ਪ੍ਰੇਤ ਹੈ ਜਿਹੜਾ, ਇਹਨਾਂ ਦੇ ਵਿੱਚ ਕੋਈ ਪਿਛਲੇ ਜਨਮ ਦੀ ਕਮੀ ਰਹਿ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦੀ ਪ੍ਰੇਤ ਆਤਮਾ ਜਿਹੜੀ ਭਟਕਦੀ ਰਹਿੰਦੀ ਹੈ ਪ੍ਰੇਤ ਬਣ ਕੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਦੱਸਿਆ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਗੁਰਬਾਣੀ ਦੇ ਅਨੁਸਾਰ ਇਹ ਸਾਰੀਆਂ ਜੂਨਾਂ ਹੁੰਦੀਆਂ ਨੇ, ਭੂਤ ਪ੍ਰੇਤ ਮਿਰਗਾ ਸੂਕਰ ਮਿਰਗਾਚ, ਇਹ ਸਾਰੀਆਂ ਜੂਨਾਂ ਦੇ ਵਿੱਚ ਆ ਕੇ ਜਿਹੜੀ ਇਹ ਜੂਨ ਹੈ ਇਹ ਵੀ ਹੁੰਦੀ ਹੈ। ਇਹ ਆਪਣੇ ਇਹਦੇ ਵਿੱਚ ਦੇਹੀ ਨਹੀਂ ਹੁੰਦੀ, ਨਾ ਦੇਵਤਿਆਂ ਕੋਲੇ ਦੇਹੀ ਹੁੰਦੀ ਹੈ ਤੇ ਨਾ ਇਹਨਾਂ ਦੇ ਭੂਤ ਪ੍ਰੇਤਾਂ ਕੋਲੇ ਹੁੰਦੀ ਹੈ। ਬਾਣੀ 'ਚ ਇਹ ਵੀ ਲਿਖਿਆ ਹੈ ਜਿਹੜੇ ਦੇਵਤੇ ਨੇ ਉਹ ਵੀ ਇਹ ਮਨੁੱਖਾ ਦੇਹੀ।
Leading Punjab 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਨੇ ਸਾਡੇ ਨਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਗੁਰਬਾਣੀ ਅਨੁਸਾਰ ਜਿਹੜੀਆਂ ਪ੍ਰੇਤ ਆਤਮਾਵਾਂ ਨੇ, ਉਹਨਾਂ ਬਾਰੇ ਸੰਗਤਾਂ ਨੂੰ ਚਾਨਣਾ ਪਾਓ ਜੀ, ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ?
ਹਾਂਜੀ, ਠੀਕ ਹੈ ਜੀ। ਗੁਰਬਾਣੀ ਦੇ ਵਿੱਚ ਪਹਿਲਾਂ ਤਾਂ Leading Punjab ਵਾਲਿਆਂ ਦੀ ਟੀਮ ਹੈ ਜਿਹੜੀ ਆਪਣੇ ਕੋਲ ਸਾਡੇ ਕੋਲ ਆਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੀ ਸਾਡੇ ਇੰਟਰਵਿਊ ਵਾਸਤੇ ਇੱਥੇ ਆਏ। ਅਤੇ ਜਿਵੇਂ ਤੁਸੀਂ ਸਵਾਲ ਪੁੱਛਿਆ ਵੀ ਭੂਤ ਪ੍ਰੇਤ ਹੁੰਦੇ ਆ ਜਾਂ ਨਹੀਂ ਹੁੰਦੇ, ਗੁਰਬਾਣੀ ਦੇ ਵਿੱਚ 84 ਲੱਖ ਜੂਨ ਦਾ ਦਿੱਤੀ ਗਈ ਹੈ ਵਾਰਤਾ, ਉਹਦੇ ਵਿੱਚ ਇਹ ਭੂਤ ਪ੍ਰੇਤ ਵੀ ਆਉਂਦੀ ਹੈ। ਜਿਵੇਂ ਸੁਖਮਨੀ ਸਾਹਿਬ ਦੀ ਬਾਣੀ ਹੈ, ਉਹਦੇ ਵਿੱਚ ਇੱਕ ਅਸ਼ਟਪਦੀ ਹੈ 10 ਨੰਬਰ, ਉਹਦੇ ਵਿੱਚ ਸਾਰੀਆਂ ਜੂਨਾਂ ਦਾ ਜਿਹੜਾ ਵਰਤਾਂਤ ਆ ਉਹ ਦੱਸਿਆ ਗਿਆ। ਉਹਦੇ ਵਿੱਚ ਪੰਕਤੀ ਆਉਂਦੀ ਹੈ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਅਤੇ ਕਹਿੰਦੇ ਵੀ ਕਈ ਕਰੋੜਾਂ ਹੀ ਭੂਤ ਪ੍ਰੇਤ ਨੇ ਸੂਕਰ ਮਿਰਗਾਚ, ਕਈ ਕੋਟ ਜਿਹੜੇ ਪਿਸ਼ਾਚ ਨੇ, ਇਹ ਅਲੱਗ-ਅਲੱਗ ਇਹਨਾਂ ਦੀਆਂ ਜੂਨੀਆਂ ਨੇ। ਭੂਤ ਪ੍ਰੇਤ ਜਿਹੜਾ ਹੁੰਦਾ ਇਹ ਕਈ ਵਾਰੀ ਮਨੁੱਖ ਦੇ ਜਿਹੜਾ ਮਨ ਦਾ ਡਰ ਹੈ, ਜਿਹਦੇ ਅੰਦਰ ਨਾਮ ਸਿਮਰਨ ਨਾ ਹੋਵੇ ਉਹਦੇ ਉੱਤੇ ਇਹ ਚੀਜ਼ ਹਾਵੀ ਹੋ ਜਾਂਦੀ ਹੈ। ਜਿਵੇਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਜਦੋਂ ਦਿੱਲੀ ਔਰੰਗਜ਼ੇਬ ਨੇ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਤਾਂ ਮਹਾਰਾਜ ਜੀ ਨੇ ਆਪ ਦਿੱਤੀ ਸੀ, ਉਹਨਾਂ ਨੂੰ ਕੌਣ ਗ੍ਰਿਫਤਾਰ ਕਰ ਸਕਦਾ ਸੀ, ਪਰ ਫਿਰ ਵੀ ਉਹਨਾਂ ਨੇ ਜਿੱਥੇ ਬਹੁਤ ਭੂਤ ਪ੍ਰੇਤ ਰਹਿੰਦੇ ਸੀ ਜਿਹੜੀ ਹਵੇਲੀ 'ਚ, ਉੱਥੇ ਉਹਨਾਂ ਨੂੰ ਕੈਦ ਰੱਖਿਆ ਗਿਆ। ਅਤੇ ਮਹਾਰਾਜ ਨੇ ਸ਼ਕਤੀ ਨਾਲ, ਆਪਦੀ ਸ਼ਕਤੀ ਨਾਲ ਉਹਨਾਂ ਭੂਤਾਂ ਪ੍ਰੇਤਾਂ ਨੂੰ ਉੱਥੋਂ ਭਜਾ ਤਾ। ਉਹਨਾਂ ਦਾ ਜਾਣੀ ਮਤਲਬ ਇਹ ਸੀ ਵੀ ਮਹਾਰਾਜ ਇਹਨਾਂ ਤੋਂ ਡਰ ਜਾਣਗੇ, ਸਾਡਾ ਜਿਹੜਾ ਦੀਨ ਹੈ ਇਹ ਕਬੂਲ ਕਰ ਲੈਣਗੇ। ਇਸੇ ਤਰ੍ਹਾਂ ਜਿੱਥੇ ਅਨੰਦਪੁਰ ਸਾਹਿਬ ਵਸਾਇਆ ਮਹਾਰਾਜ ਜੀ ਨੇ, ਉਹ ਨਗਰ ਦਾ ਨਾਮ ਮਾਖੋਵਾਲ ਸੀ ਪਹਿਲਾਂ। ਉਹ ਮਾਖੋਵਾਲ ਤਾਂ ਸੀ, ਮਾਖੋ ਨਾਂ ਦਾ ਉੱਥੇ ਜਿਹੜਾ ਇੱਕ ਜਿੰਨ ਰਹਿੰਦਾ ਸੀ, ਜਿਹੜਾ ਆਲੇ ਦੁਆਲੇ ਜਿੰਨ ਵੀ ਕੋਈ ਜੀਵ ਜੰਤੂ ਸੀ ਸਭ ਨੂੰ ਉਹ ਤੰਗ ਕਰਦਾ ਸੀ, ਜਿਹਦੇ ਡਰ ਕਰਕੇ ਪਹਾੜੀਆਂ 'ਤੇ ਕੋਈ ਜਾਂਦਾ ਨਹੀਂ ਸੀ। ਜਿਵੇਂ ਹੁਣ ਮੰਨ ਲਈਏ ਆਪਾਂ ਜਿੰਨੀ ਵੀ ਜਗ੍ਹਾ ਉੱਥੇ ਆਲੇ ਦੁਆਲੇ 8-8 9-9 ਕਿਲੋਮੀਟਰ ਦੇ ਵਿੱਚ ਕੋਈ ਮਨੁੱਖ ਨਹੀਂ ਜਾਂਦਾ ਸੀ, ਕਿਉਂਕਿ ਉਹ ਮਾਖੋ ਜਿਹੜਾ ਨਾਮ ਦਾ ਦੈਂਤ ਸੀ ਉਹਨਾਂ ਨੂੰ ਬਹੁਤ ਤੰਗ ਕਰਦਾ ਸੀ। ਅਤੇ ਮਹਾਰਾਜ ਨੇ ਉਹੀ ਜ਼ਮੀਨ ਹੈ ਜਿਹੜੀ ਉਹ ਮੁੱਲ ਲੈ ਕੇ ਉੱਥੇ ਅਨੰਦਪੁਰ ਸਾਹਿਬ ਵਸਾਇਆ ਸੀ, ਜਿੱਥੇ ਗੁਰੂ ਮਹਾਰਾਜ ਜੀ ਨੇ ਅਨੇਕਾਂ ਕੌਤਕ ਵੀ ਕੀਤੇ ਨੇ। ਉੱਥੇ ਹੀ ਮਹਾਰਾਜ ਜੀ ਨੇ ਆਪਣੀ ਸ਼ਕਤੀ ਦੇ ਨਾਲ ਉਹਦੀ ਵੀ ਉਧਾਰ ਕੀਤਾ, ਮੁਕਤੀ ਕੀਤੀ ਹੈ। ਇਹ ਗੁਰਬਾਣੀ ਦੇ ਵਿੱਚ ਤਾਂ ਸਾਰੀਆਂ ਜਿਹੜੀਆਂ 84 ਲੱਖ ਜੂਨਾਂ ਨੇ ਲਿਖੀਆਂ ਹੋਈਆਂ ਨੇ, ਅਤੇ ਜਿਹੜਾ ਭੂਤ ਪ੍ਰੇਤ ਹੈ ਇਹਦੀ ਜੂਨ ਵੀ ਮਹਾਰਾਜ ਜੀ ਨੇ ਲਿਖੀ ਹੈ। ਜੇ ਹੁਣ ਕਹੀਏ ਵੀ ਸਾਨੂੰ ਦੀਂਹਦਾ ਨਹੀਂ ਹੈਗਾ ਵੀ ਕਿੱਥੇ ਰਹਿੰਦੇ ਨੇ ਉਹ, ਜਾਂ ਕੋਈ ਕਹੇ ਸਾਨੂੰ ਦਿਖਾ ਦਿਓ, ਇਹ ਗੱਲ ਜਿਹੜੀ ਮੁਸ਼ਕਲ ਹੈ ਦੇਖਣ ਦਿਖਾਉਣ ਵਾਲੀ। ਜਿਵੇਂ ਕਿਸੇ ਬੰਦੇ ਦੇ ਉੱਤੇ ਉਹ ਚੀਜ਼ ਹਾਵੀ ਹੋ ਜਾਂਦੀ ਹੈ, ਉਹਦੇ ਦਿਮਾਗ ਦੇ ਉੱਤੇ ਪ੍ਰਭਾਵ ਪਾ ਕੇ ਕੋਈ ਬੰਦਾ, ਤੁਸੀਂ ਨੇ ਦੇਖਿਆ ਹੋਣਾ ਕਦੇ ਕੋਈ ਮਾਈ ਹੁੰਦੀ ਹੈ, ਉਹ ਕਦੇ ਆਪਦੇ ਵਾਲ ਜਿਹੇ ਖੰਡਾ ਕੇ ਖੇਡਣ ਜਿਹੇ ਲੱਗ ਜਾਂਦੀ ਹੈ, ਕਿਵੇਂ ਕੋਈ ਬੋਲ ਕਬੋਲ ਬੋਲਦਾ ਆਪਣੇ ਆ ਡੇਰੇ ਦੇ ਵਿੱਚ, ਜਿੱਥੇ ਬਾਬਾ ਨਮੋਨਾਥ ਜੀ ਮਹਾਰਾਜ ਜੀ ਦਾ ਡੇਰਾ, ਉੱਥੇ ਬਹੁਤ ਇਹੋ ਜਿਹੇ ਕੇਸ ਆਉਂਦੇ ਨੇ ਅਤੇ ਅਖੀਰ ਨੂੰ ਉਹ ਸ਼ਾਂਤ ਹੋ ਜਾਂਦੇ ਨੇ ਬਾਬਾ ਜੀ ਦੀ ਕਿਰਪਾ ਨਾਲ। ਇਹ ਜਿਹੜਾ ਬਾਬਾ ਜੀ ਦੱਸਦੇ ਹੁੰਦੇ ਸੀ, ਇਹ ਭੂਤ ਪ੍ਰੇਤ ਹੈ ਜਿਹੜਾ, ਇਹਨਾਂ ਦੇ ਵਿੱਚ ਕੋਈ ਪਿਛਲੇ ਜਨਮ ਦੀ ਕਮੀ ਰਹਿ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦੀ ਪ੍ਰੇਤ ਆਤਮਾ ਜਿਹੜੀ ਭਟਕਦੀ ਰਹਿੰਦੀ ਹੈ ਪ੍ਰੇਤ ਬਣ ਕੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਦੱਸਿਆ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਲਯੁੱਗ ਦੇ ਵਿੱਚ ਜਿਹੜੇ ਹੁਣ ਪਰਮਾਤਮਾ ਦੇ ਵੱਲੋਂ ਭੇਜੇ ਗਏ ਮਨੁੱਖ ਨੇ, ਉਹ ਤਾਂ ਦੇਵਤਾ ਸਮਾਨ ਹੁੰਦੇ ਨੇ। ਜਿਹੜੇ ਹੁਣ ਜਨਮ ਲੈ ਰਹੇ ਨੇ, ਜਿਹੜੇ ਆਮ ਪਰਿਵਾਰਾਂ ਨੂੰ ਤੰਗ ਵੀ ਕਰਦੇ ਨੇ, ਅਤੇ ਪਰਿਵਾਰ ਦੇ ਵਿੱਚ ਜਨਮ ਲੈ ਕੇ ਆਪਣੇ ਮਾਂ ਪਿਓ ਨੂੰ ਤੰਗ ਕਰਨਾ, ਉਹ ਇੱਕ ਜਿੰਨ ਦਾ ਹੀ ਪ੍ਰਤੀਕ ਹੈ। ਉਹੀ ਮਹਾਰਾਜ ਨੇ ਵਰਤਾਂਤ ਦਿੱਤਾ ਵੀ ਜੇ ਜਿੰਨ ਦੇਖਣਾ ਉਹ ਜਿਉਂਦਾ ਜਾਗਦਾ ਜਿੰਨ ਹੈ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਜਿੰਨਾਂ ਦਾ ਅਵਤਾਰ ਹੈ। ਜਿੰਨ ਜਨਮ ਲੈ ਰਹੇ ਨੇ, ਧੀ ਜਨੂਰੀ, ਧੀ ਹੈ ਜਿਹੜੀ ਉਹ ਛੋਟੀ ਜਿੰਨਣੀ ਹੈ। ਚੋਰੂ ਜਿਨ੍ਹਾਂ ਦਾ ਸਿਕਦਾਰ, ਜਿਹੜੀ ਘਰ ਵਾਲੀ ਇਸਤਰੀ ਹੈ ਉਹ ਸਾਰਿਆਂ ਦਾ ਸਰਦਾਰ ਹੈ।
ਇਸ ਤਰ੍ਹਾਂ ਕਰਕੇ ਜਿਹੜੀ ਇਹ ਆਤਮਾ ਨੇ ਜਿਹੜੀਆਂ ਇਹ ਜਨਮ ਲੈ ਲੈਂਦੀਆਂ ਨੇ, ਉਹ ਫਿਰ ਆ ਕੇ ਆਪਣਾ ਜਿਹੜਾ ਸੁਭਾਅ ਹੈ ਉਹੀ ਰੱਖਦੀਆਂ ਨੇ। ਇਸ ਕਰਕੇ ਮਹਾਰਾਜ ਦੇ ਕਹਿਣ ਦੇ ਅਨੁਸਾਰ ਜਿਹੜਾ ਗੁਰਬਾਣੀ ਦੇ ਵਿੱਚ ਭੂਤ ਪ੍ਰੇਤ ਹੈ, ਇਹਨਾਂ ਦੀ ਇੱਕ ਜੂਨੀ ਹੈ। ਜੂਨੀ ਕੱਟੀ ਗਈ ਜਦੋਂ ਇਹ ਜਨਮ ਲੈਂਦਾ ਆ ਕੇ, ਜਨਮ ਲੈ ਕੇ ਫਿਰ ਉਹ ਪਰਿਵਾਰ ਦੇ ਵਿੱਚ ਉਹ ਆਪਣਾ ਸੁਭਾਅ ਉਹੀ ਰੱਖਦਾ। ਜੇ ਉਹ ਗੁਰਬਾਣੀ ਦੇ ਨਾਲ ਲੱਗਦਾ ਤਾਂ ਉਹਦਾ ਸੁਭਾਅ ਦੇ ਵਿੱਚ ਤਬਦੀਲੀ ਆ ਜਾਂਦੀ ਹੈ, ਉਹਦੀ ਮੁਕਤੀ ਵੀ ਹੋ ਜਾਂਦੀ ਹੈ। ਕਈ ਆਪਾਂ ਨੇ ਘਟਨਾਵਾਂ ਦੇਖੀਆਂ ਵੀ ਨੇ ਜੀਵਨ ਦੇ ਵਿੱਚ, ਸੰਤਾਂ ਨੇ ਜਿਨ੍ਹਾਂ ਦਾ ਉਧਾਰ ਕੀਤਾ। ਅਤੇ ਇਹ ਜਿਹੜੀ ਜੂਨੀ ਆਪਾਂ ਕਹੀਏ ਵੀ ਨਹੀਂ ਹੁੰਦੀ, ਅਸੀਂ ਤਾਂ ਕਦੇ ਦੇਖੀ ਹੀ ਨਹੀਂ, ਇਹ ਗੱਲ ਗਲਤ ਹੈ। ਜੇ ਆਪਾਂ ਗੁਰਬਾਣੀ ਦੀ ਗੱਲ ਸੁਣਦੇ ਹਾਂ, ਗੁਰਬਾਣੀ ਦੇ ਅਨੁਸਾਰ ਇਹ ਸਾਰੀਆਂ ਜੂਨਾਂ ਹੁੰਦੀਆਂ ਨੇ, ਭੂਤ ਪ੍ਰੇਤ ਮਿਰਗਾ ਸੂਕਰ ਮਿਰਗਾਚ, ਇਹ ਸਾਰੀਆਂ ਜੂਨਾਂ ਦੇ ਵਿੱਚ ਆ ਕੇ ਜਿਹੜੀ ਇਹ ਜੂਨ ਹੈ ਇਹ ਵੀ ਹੁੰਦੀ ਹੈ। ਇਹ ਆਪਣੇ ਇਹਦੇ ਵਿੱਚ ਦੇਹੀ ਨਹੀਂ ਹੁੰਦੀ, ਨਾ ਦੇਵਤਿਆਂ ਕੋਲੇ ਦੇਹੀ ਹੁੰਦੀ ਹੈ ਅਤੇ ਨਾ ਇਹਨਾਂ ਦੇ ਭੂਤ ਪ੍ਰੇਤਾਂ ਕੋਲੇ ਹੁੰਦੀ ਹੈ। ਬਾਣੀ 'ਚ ਇਹ ਵੀ ਲਿਖਿਆ ਜਿਹੜੇ ਦੇਵਤੇ ਨੇ ਉਹ ਵੀ ਇਹ ਮਨੁੱਖਾ ਦੇਹੀ ਨੂੰ ਤਰਸਦੇ ਰਹਿੰਦੇ ਨੇ। ਮਨੁੱਖਾ ਦੇਹੀ ਦੇ ਵਿੱਚ ਆ ਕੇ ਹੀ ਇਹ ਜਿਹੜੀ ਆਪਣੇ ਉਧਾਰ ਦੇ ਰਸਤੇ 'ਤੇ ਪੈਂਦੇ ਨੇ। ਮੁਕਤੀ ਦਾ ਰਸਤਾ ਮਨੁੱਖਾ ਦੇਹੀ ਦੇ ਵਿੱਚ ਆ ਕੇ ਹੁੰਦਾ, ਚਾਹੇ ਉਹ ਦੇਵਤਾ ਹੈ, ਚਾਹੇ ਉਹ ਭੂਤ ਪ੍ਰੇਤ ਹੈ, ਚਾਹੇ ਜਿੰਨ ਹੈ। ਇਹ ਸਾਰੀਆਂ ਜੂਨੀਆਂ ਮਹਾਰਾਜ ਨੇ ਬਣਾਈਆਂ ਨੇ। 84 ਲੱਖ ਜੂਨ ਹੈ, 42 ਲੱਖ ਜੀ ਜਲ ਮੈਂ ਉੱਤੇ, 42 ਲੱਖ ਜਿਹੜਾ ਜੀਵ ਜੰਤੂ ਆ ਜਲ ਦੇ ਵਿੱਚ, ਸਮੁੰਦਰ ਦੇ ਵਿੱਚ ਹੈ। 42 ਲੱਖ ਜੂਨ ਹੈ ਜਿਹੜੀ ਉਹ ਧਰਤੀ 'ਤੇ ਅਸਮਾਨ ਦੇ ਵਿੱਚ ਹੈ। ਇਹ ਸਾਰੀਆਂ ਜੂਨਾਂ ਕੱਟ ਕੇ ਫਿਰ ਮਾਨਸ ਦੇਹੀ ਪ੍ਰਾਪਤ ਹੁੰਦੀ ਹੈ। ਇਹ ਭੂਤ ਪ੍ਰੇਤਾਂ ਦਾ ਜਿਹੜਾ ਵਰਣਨ ਹੈ ਬਾਣੀ ਦੇ ਵਿੱਚ ਹੈ ਤਾਂ ਬਹੁਤ, ਅਤੇ ਜਿਹੜੀ ਇਹ ਆਪਾਂ ਰੋਜ਼ ਪੰਕਤੀ ਇਹ ਪੜ੍ਹਦੇ ਹਾਂ ਸੁਖਮਨੀ ਸਾਹਿਬ, ਇਹਦੇ ਅਨੁਸਾਰ ਤੁਹਾਨੂੰ ਦੱਸਿਆ ਕਿ ਇਹ ਬਾਣੀ ਹੁੰਦੀ ਹੈ ਜ਼ਰੂਰ। ਇਹ ਦੇਖਣ ਦੇ ਵਿੱਚ ਸਾਨੂੰ ਭਾਵੇਂ ਮੁਸ਼ਕਲ ਆਉਂਦੀ ਹੈ, ਇਹਦੇ ਜਿਹੜੇ ਲੱਛਣ ਨੇ ਇਹ ਦੇਖ ਕੇ ਪਤਾ ਲੱਗਦਾ ਵੀ ਇਹ ਭੂਤ ਪ੍ਰੇਤ ਦਾ ਜਿਹੜਾ ਇਹਦੇ 'ਤੇ ਸਾਇਆ ਹੋਇਆ ਵੇ, ਭੂਤ ਪ੍ਰੇਤ ਦੇ ਉੱਤੇ, ਇਹ ਭੂਤ ਪ੍ਰੇਤ ਦੇ ਵੱਸ ਦੇ ਵਿੱਚ ਹੈ, ਇਹਦੇ ਦਿਮਾਗ ਦੇ ਉੱਤੇ ਪ੍ਰਭਾਵ ਪੈ ਗਿਆ। ਸਾਇੰਸ ਦੇ ਅਨੁਸਾਰ ਤਾਂ ਹੁੰਦਾ ਨਹੀਂ। ਜੇ ਸਾਇੰਸਦਾਨ ਨੂੰ ਆਪਾਂ ਪੁੱਛੀਏ ਵੀ ਭਾਈ ਭੂਤ ਪ੍ਰੇਤ ਦੱਸੋ ਹੁੰਦਾ, ਉਹ ਕਹਿਣਗੇ ਕੋਈ ਨਹੀਂ ਹੁੰਦਾ। ਅਤੇ ਉਹਨਾਂ ਨੇ ਕਿਹੜਾ ਕਦੇ ਗੁਰਬਾਣੀ ਪੜ੍ਹੀ ਹੁੰਦੀ ਹੈ। ਅਖੀਰ ਨੂੰ ਜਦ ਗੁਰਬਾਣੀ ਦੇ ਨਿਚੋੜ ਤੱਕ ਉਹ ਪਹੁੰਚ ਜਾਂਦੇ, ਫਿਰ ਉਹ ਮੰਨ ਜਾਂਦੇ ਨੇ ਵੀ ਹਾਂ ਜੀ ਹੁੰਦਾ ਹੈ। ਇਸ ਕਰਕੇ ਉਹ ਦਿਖਾਈ ਨਹੀਂ ਦਿੰਦਾ। ਜਿਵੇਂ ਆਪਾਂ ਨੂੰ ਪਰਮਾਤਮਾ ਹੈ, ਵਾਹਿਗੁਰੂ ਹੈ, ਜੇ ਕੋਈ ਕਹੇ ਸਾਨੂੰ ਉਹ ਦਿਖਾ ਦਿਓ, ਉਹ ਵੀ ਆਪਣੇ ਅੱਖ ਨਹੀਂ ਹੈ ਦੇਖਣ ਵਾਲੀ, ਪਰ ਹੈ ਤਾਂ ਵਿੱਚ ਹੀ। ਇਸੇ ਤਰ੍ਹਾਂ ਜਿਹੜੀਆਂ ਅਣਦਿੱਖ ਜੂਨੀਆਂ ਨੇ ਇਹ ਵੀ ਧਰਤੀ ਦੇ ਉੱਤੇ ਹੀ ਨੇ, ਅਸਮਾਨ ਦੇ ਵਿੱਚ ਨੇ, ਅਤੇ ਭੂਤ ਪ੍ਰੇਤ ਦੀ ਜੂਨੀ ਇਹ ਵੀ ਹੈ।
ਗੁਰਬਾਣੀ ਅਨੁਸਾਰ ਇਹ ਤੋਂ ਫਿਰ ਬਚਣ ਦੇ ਕੀ ਉਪਾਅ ਨੇ?
ਬਚਣ ਦਾ ਉਪਾਅ ਤਾਂ ਇਹੀ ਹੈ ਵੀ ਗੁਰਬਾਣੀ ਦੇ ਅਨੁਸਾਰ ਜਿਵੇਂ ਹੁਣ ਸਾਧੂ ਸੰਤ ਨੇ ਉਹ ਇੱਕ ਸ਼ਬਦ ਆਉਂਦਾ ਹੈ ਨਾਮਦੇਵ ਜੀ ਦਾ, ਭੈਰੋਂ ਭੂਤ ਸੀਤਲਾ ਧਾਵੈ, ਖਰ ਬਾਹਣੋਂ ਛਾਰ ਉਡਾਵੈ, ਹਉ ਤੋ ਏਕ ਰਮਈਆ ਦੇਹੋ, ਆਨ ਦੇ ਬਦਲਾਵਨ ਦੇਵੋ। ਨਾਮਦੇਵ ਜੀ ਦੀ ਬਾਣੀ ਹੈ। ਇਹਦੀ ਸਿੱਧੀ ਕਰਕੇ ਜਿਹੜੇ ਸਾਧੂ ਸੰਤ ਨੇ ਇਹ ਭੂਤ ਪ੍ਰੇਤਾਂ ਤੋਂ ਬਚਾਉਂਦੇ ਨੇ ਤੇ ਉਹ ਸ਼ਬਦ ਪੜ੍ਹਨ ਨੂੰ ਵੀ ਦੱਸਦੇ ਨੇ, ਜਾਂ ਮੂਲ ਮੰਤਰ ਦਾ ਪਾਠ ਹੈ ਜਿਹੜਾ ਆਪਣਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਤੱਕ ਸੱਚ। ਇਹ ਜਿਹੜਾ ਮੰਤਰਾਂ ਦਾ ਮੂਲ ਹੈ ਇਹ, ਕਿ ਜਿੱਡਾ ਵੱਡਾ ਕੋਈ ਵੀ ਮੰਤਰ ਦੁਨੀਆ ਦਾ ਉਹਦਾ ਇਹ ਮੂਲ ਹੈ, ਸਾਰੇ ਮੰਤਰ ਇਹ ਤੋਂ ਬਾਅਦ ਵਿੱਚ ਨੇ। ਵੱਡਾ ਮੰਤਰ ਮਹਾਰਾਜ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਇਹ ਮੰਤਰ ਦਾ ਜਿਹੜਾ ਜਾਪ ਹੈ, ਭਾਵੇਂ ਕੋਈ ਗੁਰਬਾਣੀ ਦੀ ਪੰਕਤੀ ਹੈ, ਜਿਹੜੀ ਮਰਜ਼ੀ ਪੜ੍ਹ ਲਓ, ਕਿਉਂਕਿ ਧੁਰ ਕੀ ਬਾਣੀ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਗੁਰੂ ਮਹਾਰਾਜ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ। ਇਹ ਜੀ ਗੁਰਬਾਣੀ ਦਾ ਕੋਈ ਵੀ ਜਾਪ ਕਰ ਲਓ, ਜੇ ਆਪਾਂ ਜਿਹੜੀ ਮਨਸਾ ਧਾਰਾਂਗੇ ਮਨ ਦੇ ਵਿੱਚ, ਉਹ ਜ਼ਰੂਰ ਪੂਰਨ ਹੁੰਦੀ ਹੈ। ਜਿਵੇਂ ਕੋਈ ਬਿਮਾਰੀ ਹੈ, ਉਹਨੂੰ ਮਨਸਾ ਧਾਰ ਕੇ ਕਰ ਲਈਏ। ਇਸੇ ਤਰ੍ਹਾਂ ਇਹ ਭੂਤ ਪ੍ਰੇਤ ਦਾ ਜਿਹੜਾ ਛਾਇਆ ਹੋਣਾ, ਇਹ ਵੀ ਇੱਕ ਬਿਮਾਰੀ ਦੀ ਤਰ੍ਹਾਂ ਹੀ ਹੈ। ਅਤੇ ਇਹਨੂੰ ਦੂਰ ਕਰਨ ਵਾਸਤੇ ਵੀ ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਰੋਗਾਂ ਦਾ ਜਿਹੜਾ ਨਾਮ ਹੈ ਉਹ ਦਵਾਈ ਹੈ ਸਾਰਿਆਂ ਰੋਗਾਂ ਦੀ। ਜੇ ਹੁਣ ਆਪਾਂ ਕਹੀਏ ਨਾਮ ਕੀ, ਨਾਮ ਤਾਂ ਇਹੀ ਹੈ, ਗੁਰੂ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਭਾਵੇਂ ਦੁਨੀਆ ਵਿੱਚ ਅਨੇਕ ਨਾਮ ਦੇ ਥਾਂ 'ਤੇ ਧੰਦੇ ਚਲਾਏ ਜਾ ਰਹੇ ਨੇ, ਪਰ ਜਿਹੜਾ ਅਸਲੀ ਨਾਮ ਹੈ ਗੁਰਬਾਣੀ ਹੈ। ਜਿਹੜਾ ਇਸ ਦਾ ਜਾਪ ਕਰੇਗਾ ਉਹ ਭੂਤ ਪ੍ਰੇਤ ਤੱਕ ਹੀ ਉਹਦੇ ਕੋਈ ਲਵੇ ਨਹੀਂ ਲੱਗ ਸਕਦਾ।
ਜੀ ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।